ਹਾਂਜੀ ਬਾਈ ਜੀ, Ronak dairy farm ਤੇ ਸਵਾਗਤ ਆ ਸਾਰੇ ਭਰਾਵਾਂ ਦਾ। ਤੇ ਅੱਜ ਦੀ ਵੀਡੀਓ ਪਿੰਡ ਧੰਨ ਸਿੰਘ ਖਾਨਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਵੀ ਬਾਈ ਨੂੰ ਬਠਿੰਡਾ ਹੀ ਰਹਿ ਜਾਂਦੀ ਆ। ਬਾਈ ਮੇਵਾ ਸਿੰਘ ਦੇ ਘਰੋਂ ਵੀਡੀਓ। ਦੋਸਤੋ, ਪਹਿਲਾਂ ਵੀ ਆਪਾਂ ਦੋ ਤਿੰਨ ਵੀਡੀਓ ਬਣਾ ਚੁੱਕੇ ਆ ਬਾਈ ਦੇ ਘਰੋਂ। ਅੱਜ ਦੀ ਵੀਡੀਓ 'ਚ ਚਾਰ ਤਾਂ ਵੱਛੀਆਂ ਬਾਈ ਜੀ ਤੇ ਇੱਕ ਹੈਗੀ ਆ ਸੱਜਰ ਸੂਈ 7-8 ਦਿਨਾਂ ਦੀ ਗਾਂ ਵਿਕਾਊ ਆ। ਕੱਲੇ ਕੱਲੇ ਨਗ ਦੀ ਡਿਟੇਲ ਲਵਾਂਗੇ, ਕਿੰਨਾ ਦੁੱਧ ਆ ਗਾਂ ਥੱਲੇ ਉਹ ਵੀ ਦੱਸਾਂਗੇ ਤੇ ਬਾਕੀ ਆ ਤੁਹਾਨੂੰ ਚਾਰੇ ਵੱਛੀਆਂ ਦਿਖਾਵਾਂਗੇ ਵੀਰੇ, ਤੋਰ ਕੇ ਕੱਲਾ ਕੱਲਾ ਨਗ ਦਿਖਾਵਾਂਗੇ। ਇੱਕ ਨੰਬਰ ਆਪਾਂ ਗਾਂ ਤੋਂ ਸ਼ੁਰੂ ਕਰਦੇ ਆਂ, ਕਿੰਨਵਾਂ ਸੂਆ, ਕੀ ਗੱਲਬਾਤ ਆ, ਉਹਨੂੰ ਖੋਲ ਲਓ ਜੀ। ਇੱਕ ਨੰਬਰ ਆਪਾਂ ਤੁਹਾਨੂੰ ਦਿਖਾ ਦਿੰਨੇ ਆ ਵੀਰੇ ਤੋਰ ਕੇ। ਤੇ ਬਾਕੀ ਕਿਸੇ ਵੀ ਭਰਾ ਨੇ ਇਸ ਤਰ੍ਹਾਂ ਆਪਣੇ ਵਿਕਾਊ ਪਸ਼ੂ ਦੀ ਵੀਡੀਓ ਬਣਾਉਣੀ ਹੁੰਦੀ ਆ ਤਾਂ ਮੇਰਾ ਹੇਠਾਂ ਨੰਬਰ ਚੱਲੀ ਜਾਂਦਾ ਜੀ 7529000631, ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਬਾਕੀ ਆਪਾਂ ਗਾਂ ਤੋਂ ਕਰਦੇ ਹਾਂ ਸ਼ੁਰੂ। ਇਹ ਦੇਖ ਲਓ ਬਾਈ ਜੀ, ਕਿੰਨਵਾਂ ਸੂਆ ਜੀ ਇਹ?
ਇਹ ਦੂਜਾ ਜੀ।
ਦੂਸਰਾ ਸੂਆ। ਅੱਜ 7 ਦਿਨਾਂ ਦੀ ਕਿ ਕਿੰਨੇ ਦਿਨਾਂ ਦੀ ਸੂਈ ਆ?
8 ਦਿਨ ਹੋ ਗਏ।
8 ਦਿਨ ਬਾਈ ਜੀ ਸੂਈ ਨੂੰ ਹੋ ਗਏ। ਦੁੱਧ ਕਿੰਨਾ ਤਿਆਰ ਆ ਜੀ ਹੁਣ ਮੌਕੇ ਤੇ?
ਇਹਦੇ 9-10 ਡੰਗ ਦਾ, ਮਤਲਬ 22-23 ਕੱਢੂ ਆਰਾਮ ਨਾਲ।
9-10 ਕਿਲੋ ਬੌਲਾ ਤਿਆਰ ਆ ਵੀ ਇੱਕ ਡੰਗ ਦਾ।
ਹਾਂ।
ਠੀਕ ਆ ਵੀ 17-18 ਕਿਲੋ ਦੋਸਤੋ ਬੌਲਾ ਤਿਆਰ ਆ। ਬਾਈ ਕਹਿੰਦਾ ਮੈਲੇ ਤੇ ਹਜੇ ਚੱਲੀ ਆ, ਵੀ 20 ਪਲੱਸ ਵਾਲੀ ਗਾਂ ਹੈਗੀ ਆ।
ਆਹ ਦੇਖੋ, ਠੰਡੀ ਸੀਲ ਹੈ, ਭਾਵੇਂ ਇੱਥੇ ਹੀ ਬਹਿ ਜਾਓ।
ਬੱਚਾ ਕੀ ਹੈ ਜੀ ਹੇਠਾਂ? ਇਹ ਦੇਖੋ ਵੀਰੇ, ਪੂਰੀ ਠੰਡੀ ਸੀਲ ਆ ਜਮਾ ਕੋਈ। ਇਹ ਦੇਖੋ,
ਭਾਵੇਂ ਇੱਥੇ ਹੀ ਬਹਿ ਜਾਓ।
ਆਰਾਮ ਨਾਲ ਬਾਈ ਬੈਠਾ ਜਮਾ, ਰੱਸਾ ਧਰਤਾ ਉੱਪਰ ਤੇ ਹੱਥ ਲਾਈ ਜਾਂਦਾ ਲੇਵੇ ਤੇ, ਪਰਵਾਹ ਹੀ ਨਹੀਂ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ, ਜਵਾਕ ਚੋਈ ਜਾਣ ਵੀਰੇ। ਦੇਖ ਲਓ, ਇਹ ਦੇਖ ਲਓ ਬਈ, ਧਾਰਾਂ ਵੀ ਤੁਹਾਨੂੰ ਮਾਰ ਕੇ ਦਿਖਾ ਦਿੰਦੇ ਆ। ਦੇਖ, ਜਮਾ ਉਂਗਲਾਂ ਨਾਲ ਹੀ ਨਾਪਦੇ ਆ। ਮਸ਼ੀਨ ਨਾਲ ਹੀ ਚੋਂਦੇ ਹੋਵੋਗੇ ਤੁਸੀਂ ਤਾਂ ਨਾ ਜੀ? ਇਹ ਤਾਂ ਜੀ ਮਸ਼ੀਨ ਨਾਲ ਚੋਂਦੇ ਆ। ਬੱਚਾ ਕੀ ਹੈ ਜੀ ਇਹਦੇ ਪਿੱਛੇ?
ਬੱਚਾ ਜੀ।
ਬੱਚਾ, ਬੱਚਾ ਵੀਰੇ ਇਹਦੇ ਹੇਠਾਂ ਬੱਚਾ ਹੈਗਾ, ਆ ਬੈਠਾ ਹੈਗਾ। ਤੋਰ ਲਓ, ਬੰਨ੍ਹ ਲਓ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, Ronak dairy farm ਦੇਖਣ ਵਾਲਾ ਬਹੁਤ ਬਹੁਤ ਧੰਨਵਾਦ ਜੀ।
ਤੇ ਆਪਣਾ ਇਹ ਦੂਸਰਾ ਸੂਆ, ਡਿਟੇਲ ਤਾਂ ਦੱਸ ਹੀ ਦਿੱਤੀ। ਮੁੱਲ ਵੀਰੇ ਇਹਦਾ ਜੀ?
ਮੁੱਲ ਇਹਦਾ ਫੋਨ ਤੇ ਹੋਊ, ਮੁੱਲ ਜਾਇਜ਼ ਹੋਊ।
ਮੁੱਲ ਫੋਨ ਤੇ ਹੋਊ, ਜਾਇਜ਼ ਮੁੱਲ ਹੋਊਗਾ।
ਜਾਇਜ਼ ਹੋਊ।
ਮੋਬਾਈਲ ਨੰਬਰ ਬੋਲਿਓ ਜੀ ਤੁਹਾਡਾ।
ਮੋਬਾਈਲ ਨੰਬਰ 9780604560।
9780604560 ਬਾਈ ਦਾ ਮੋਬਾਈਲ ਨੰਬਰ ਆ। ਤੇ ਮੁੱਲ ਦੋਸਤੋ ਜਾਇਜ਼ ਹੋਊਗਾ, ਫੋਨ ਤੇ ਮੁੱਲ ਹੋਊਗਾ।
ਠੰਡੀ ਸੀਲ ਹੈ ਜੀ, ਜਿਵੇਂ ਮਰਜੀ।
ਪੂਰੀ ਠੰਡੀ ਸੀਲ ਆ, ਤੁਹਾਨੂੰ ਆਪਾਂ ਬਾਰ-ਬਾਰ ਬਾਈ ਆਹ ਦੇਖ ਲਓ, ਜਮਾ ਪਰਵਾਹ ਹੀ ਨਹੀਂ ਕਰਦੀ ਯਾਰ, ਜਮਾ ਮੱਝਾਂ ਵਾਲਾ ਕੰਮ ਹੀ ਆ।
ਬਾਕੀ 10 ਦਾ ਟਾਈਮ ਆ, ਆਥਣ ਨੂੰ ਤਾਂ ਬਹੁਤ ਬਣ ਜਾਣਾ ਇਹਨੇ।
ਹਾਂ, ਹੁਣ ਤਾਂ ਧਾਰ ਧੂਰ ਕੱਢੀ ਪਈ ਆ ਸਹੀ ਵੀਰੇ, 10:45 ਹੋ ਗਏ ਵੀਰੇ, ਕੋਈ ਐ ਦੁੱਧ ਰੋਕ ਕੇ ਵੀਡੀਓ ਬਣਾਉਣ ਵਾਲਾ ਕੰਮ ਨਹੀਂ।
ਦੇਖੋ ਆਹ ਪੂਰੇ ਨਾਲੇ। ਹਾਂ ਜੀ।
ਨੰਬਰ 2 ਤੇ ਦੋਸਤੋ ਜਰਸੀ ਪੰਜਾਬ ਵਾਲੀ ਬਹੁਤ ਚੰਗੀ ਵੱਛੀ ਆ। ਬਹੁਤ ਭਰਾ ਫੋਨ ਕਰ ਲੈਂਦੇ ਵੀ ਸਾਨੂੰ ਜਰਸੀ ਚਾਹੀਦੀ ਆ। ਤੇ ਆਹ ਦੇਖ ਲਓ ਵੀਰੇ, ਲਿਆਓ ਜੀ, ਤੋਰ ਲਿਆਓ ਇੱਧਰ, ਉਰੇ ਨੂੰ ਲਿਆਓ। ਜਮਾ ਤੁਹਾਨੂੰ ਤੋਰ ਕੇ ਮੂੰਹ ਮਾ ਸਾਰਾ ਕੁਝ ਚੈੱਕ ਕਰਾਉਣੇ ਆ ਵੀਰੇ ਜਮਾ ਐਨ। ਆਹ ਦੇਖੋ ਬਈ, ਇੱਕ ਮੂਰਤੀ ਆ ਦੋਸਤੋ, ਕਿਸੇ ਵੀ ਭਰਾ ਨੂੰ ਦੇਖੋ ਪਸੰਦ ਆਉਂਦੀ ਆ, ਆ ਜਾਓ ਕੋਲੇ। ਬਾਈ ਕਹਿੰਦਾ ਮਾਣ ਤਾਣ ਵੀ ਵਧੀਆ ਕਰ ਦਾਂਗੇ ਤੇ ਸ਼ੌਂਕੀਆਂ ਨੂੰ ਦੇਣੀਆਂ। ਇਹ ਦੇਖੋ, ਰੋਕ ਲਓ ਜੀ, ਇੱਥੇ ਰੋਕ ਲਓ ਕੋਈ।
ਝੋਲੀ ਦੇਖੋ ਜੀ।
ਆਹ ਦੇਖੋ ਬਾਈ, ਪੂਰੀ ਵਧੀਆ ਵੀਰੇ, ਜਮਾ ਐਨ ਮੱਥਾ ਮੁੱਥਾ ਬਹੁਤ ਡੂੰਘਾ ਹੈਗਾ, ਜਮਾ ਪਿਓਰ ਪੰਜਾਬ ਵਾਲੀ ਹੈ ਜੀ ਇਹ।
ਪੰਜਾਬ ਵਾਲੀ ਜੀ।
ਪੰਜਾਬ ਵਾਲੀ ਜਰਸੀ ਆ ਤੇ ਚਾਰ ਵਹਿੜਾਂ ਵੀਰੇ, ਚਾਰੇ ਮੂੰਹੋਂ ਇਹ ਦੰਦੋਂ ਖੀਰੀਆਂ ਹੀ ਹੋਣਗੀਆਂ ਜੀ।
ਖੀਰੀਆਂ ਜੀ।
ਖੀਰੀਆਂ ਹੀ ਆ, ਇਹ ਵੀ ਖੀਰੀਆ। ਮੁੱਲ ਤਾਂ ਫੋਨ ਤੇ ਹੋਊ ਸਾਰੀਆਂ ਦੇ ਜੀ ਇਹਨਾਂ ਦਾ?
ਮੁੱਲ ਫੋਨ ਤੇ ਹੋਊਗਾ ਜੀ। 10 ਕੁ ਮਹੀਨਿਆਂ ਦਾ ਬੱਚਾ ਇਹ।
ਠੀਕ ਆ, ਠੀਕ। 10 ਮਹੀਨਿਆਂ ਦੀ ਆ, ਹਾਂ ਬਹੁਤ ਚੰਗੀ ਆ ਜੀ ਵੱਛੀ ਤਾਂ।
ਪੂਰੀ ਜਾਤ ਵਾਲੀ ਹੈ, ਝੋਲੀ ਝਾਲੀ ਦੇਖੋ ਜੀ।
ਆਹ ਦੇਖੋ ਵੀਰੇ,
ਚਾਰ ਹੀ ਥਣ ਹੋਣਗੇ, ਕਿਸੇ ਦੇ ਫੋਟ ਨਿਸ਼ਾਨ ਨਹੀਂ।
ਠੀਕ ਆ, ਠੀਕ ਆ ਜੀ, ਠੀਕ ਆ। ਆਹ ਨੰਬਰ 2 ਵਾਲੀ ਵੀ ਗੱਭਣ ਤਾਂ ਨਹੀਂ ਇਹਨਾਂ 'ਚ ਕੋਈ ਵੀ ਹੈਗੀ ਜੀ?
ਨਹੀਂ, ਗੱਭਣ ਨਹੀਂ ਆ, ਤਾਰਾਂ ਦੇ ਹਟੀ ਹੈ।
ਅੱਛਾ, 3 ਨੰਬਰ ਤੇ ਤਾਰਾਂ ਦੇ ਹਟੀ, ਆਹ ਨੰਬਰ 2 ਤੇ ਆ ਗਈ ਬਾਈ ਜੀ। ਦੇਖੋ ਬਾਈ ਦਾ ਮੋਬਾਈਲ ਨੰਬਰ ਦੋਸਤੋ ਵੀਡੀਓ ਦੇ ਉੱਪਰ ਚੱਲੀ ਜਾਂਦਾ, ਪਿੰਡ ਧੰਨ ਸਿੰਘ ਖਾਨਾ। ਚਾਰਾਂ ਚੋਂ ਕੋਈ ਵੀ ਤੁਹਾਨੂੰ ਪਸੰਦ ਆਉਂਦੀ ਆ, ਕੋਲੇ ਆ ਜਾਓ, ਆਪਦੀ ਤਸੱਲੀ ਕਰਕੇ ਖਰੀਦ ਲਿਓ ਵੀਰੇ। ਮੁੱਲ ਜਾਇਜ਼ ਹੋਊ, ਕੋਈ ਐ ਨਹੀਂ ਗਲ ਵੱਢਣ ਵਾਲਾ ਕੰਮ ਨਹੀਂ ਬਾਈ, ਚੰਗੇ ਨਗ ਲਿਆਉਂਦਾ। ਆਹ ਦੇਖ ਲਓ,
ਇਹ ਹੈ ਸ਼ਹਿਰ ਚ ਪੈਂਦੀ ਹੈ ਥੋੜੀ
ਇਹ ਆਇਰ ਸ਼ਹਿਰ 'ਚ ਪੈਂਦੀ ਆ। ਹਾਂ, ਰੰਗ ਵੀ ਦੱਸਦਾ ਹੀ ਹੈ ਥੋੜਾ ਥੋੜਾ। ਰੋਕ ਲਓ, ਇੱਥੇ ਹੀ ਰੋਕ ਲਓ ਜੀ। ਇਹ ਨੰਬਰ 2 ਤੇ ਆ ਗਈ ਬਾਈ ਜੀ। ਇਹ ਦੇਖੋ, ਇੱਧਰ ਨੂੰ ਘੁਮਾ ਲਓ ਜੀ, ਥਣ ਦਿਖਾ ਦਿੰਦੇ ਆਪਾਂ ਇਹਦੇ। ਇੱਥੇ ਹੀ ਰੋਕ ਲਿਓ,
ਝੋਲੀ ਝਾਲੀ ਦੇਖੋ ਜੀ।
ਰੋਕ ਲਓ ਜੀ, ਰੋਕ ਲਓ। ਇਹ ਦੇਖੋ ਵੀਰੇ, ਕੋਈ ਫੋਟ ਸ਼ੱਕ ਨਹੀਂ, ਚਾਰ ਚਾਰ ਥਣ ਆ ਸਾਰੀਆਂ ਦੇ। ਕੋਈ ਪੱਕੀ ਵੱਛੀ ਨਹੀਂ ਹੈਗੀ ਬਾਈ ਵੀ ਕੋਈ ਪੱਕੀਆਂ ਹੋਣਗੀਆਂ, ਦੋ ਦੋ ਦੰਦ ਹੋਣਗੀਆਂ। ਟਿਕਾਣਾ ਟਿਕਾਣਾ ਫਰਸ਼ ਆ ਤੇ ਖੀਰੀਆਂ ਹਜੇ ਬਾਈ ਜੀ, ਖੀਰੀਆਂ ਵੱਛੀਆਂ ਵੀਰੇ। ਨੰਬਰ 3 ਵਾਲੀ ਵੀ ਤੁਹਾਨੂੰ ਆਪਾਂ ਕੱਲਾ ਕੱਲਾ ਨਗ ਦਿਖਾ ਦਿੰਦੇ ਹਾਂ ਤੋਰ ਕੇ ਆਏ, ਕੋਈ ਚੱਕਰ ਵਾਲੀ ਗੱਲ ਨਹੀਂ। ਆਮ ਜ਼ਿਮੀਦਾਰ ਹੈ ਵੀ ਬੰਦੇ ਤੇ ਖਰੀਦਣ ਵਾਲੇ ਭਰਾ ਨੂੰ ਬਾਅਦ 'ਚੋਂ ਕੋਈ ਪ੍ਰੋਬਲਮ ਨਾ ਆਵੇ ਜਦੋਂ ਤੋਰ ਕੇ ਪਸ਼ੂ ਆਪਾਂ ਕੱਲਾ ਕੱਲਾ ਦਿਖਾ ਦਿੰਦੇ ਹਾਂ ਨਾ। ਹਾਂਜੀ, ਚਾਰ ਥਣ ਆ, ਕੋਈ ਚੱਕਰ। ਖੋਲ ਲਓ ਜੀ ਇਹਨੂੰ ਵੀ। ਇਹ ਬਾਈ ਜੀ ਨੰਬਰ 3 ਤੇ ਆ ਗਈ। ਇਹ ਵੀ ਬਾਈ ਕਹਿੰਦਾ ਮੂੰਹੋਂ ਹਜੇ ਦੰਦੋਂ ਖੀਰੀ ਆ ਤੇ ਤਾਰਾਂ ਬਾਈ ਕਹਿੰਦਾ ਇੱਕ ਵਾਰੀ ਦੇ ਹਟੀ ਇਹ। ਮੋੜ ਲਈ, ਮੋੜ ਲਈ ਇੱਧਰ। ਥਣ ਦੋਸਤੋ ਆਪਾਂ ਦਿਖਾ ਦੇ ਤੁਹਾਨੂੰ, ਚਾਰ ਚਾਰ ਹੀ ਥਣ ਆ। ਬੰਨ ਲਓ ਜੀ ਇਹਨੂੰ ਵੀ। ਇਹਦੀ ਕਿੰਨੀ ਕੁ ਉਮਰ ਹੋਊਗੀ ਜੀ ਆ ਵੱਛੀ ਵਹਿੜ ਦੀ?
ਇਹਦੀ 12 ਮਹੀਨੇ।
12 ਕੁ ਮਹੀਨੇ, ਸਾਲ ਕੁ ਦੀ ਹੈ ਵੀਰੇ ਜਮਾ ਸਹੀ। ਤੇ ਆਹ ਕਿੰਨੀ ਕੁ ਉਮਰ ਦੀ ਹੈ ਜੀ ਛੋਟੀ ਅੱਧੂ?
ਇਹ 8 ਮਹੀਨਿਆਂ ਦੀ ਹੈ।
ਇਹ 8 ਕੁ ਮਹੀਨਿਆਂ ਦੀ ਨੰਬਰ 4 ਤੇ ਦੋਸਤੋ ਜਿਹੜੀ ਲਾਸਟ ਤੇ ਬੰਨੀ ਹੋਈ ਆ, ਇਹ ਵੀ ਤੁਹਾਨੂੰ ਆਪਾਂ ਤੋਰ ਕੇ ਦਿਖਾ ਦਿੰਦੇ ਆ। ਵਧੀਆ ਸ਼ੌਕੀਨ ਵੱਛੀਆਂ।
ਇਹ 40 116 ਦੀ ਹੈ।
40 116 ਦੇ ਸੀਮਨ ਦੀ ਹੈ ਵੀਰੇ, ਬਾਈ ਕਹਿੰਦਾ ਇਹ ਵੱਛੀ। ਇਹ ਦੇਖੋ, ਬਹੁਤ ਜਮਾ ਨਿੱਕੇ ਨਿੱਕੇ ਗੋਲ ਗੋਲ ਵੀਰੇ ਕੰਨ, ਜਮਾ ਐਨ ਖੜਮੇ ਜੇ ਤੇ ਬੋਦੀ ਵਾਲੀ ਆ। ਰੋਕ ਲਓ ਜੀ, ਰੋਕ ਲਓ ਮਾੜੀ।
ਕੋਈ ਫੋੜ ਛਾਂਗ ਨਹੀਂ ਵੀਰੇ ਇਹਦੇ, ਮਾੜਾ ਜਿਹਾ ਥਣ ਜਿਹਾ ਲੱਗਦਾ ਨਹੀਂ ਕਿ?
ਨਹੀਂ ਨਹੀਂ, ਚਾਰ ਹੀ।
ਚਾਰ ਚਾਰ ਹੀ ਆ। ਕਈ ਵਾਰੀ ਬੱਚਾ ਤਿਲਕ ਜਾਂਦਾ ਹੈਗਾ। ਮੂੰਹ ਜਿਹਾ ਦਿਖਾ ਦੇ ਮਾੜਾ ਜਿਹਾ। ਆਹ ਦੇਖੋ ਵੀਰੇ, ਕਿਹੜੇ ਸੀਮਨ ਦੀ? 40 116?
ਹਾਂ, 40।
40 116 ਦੇ ਸੀਮਨ ਦੀ ਹੈ ਵੀਰੇ ਆਹ ਵੱਛੀ। ਬਾਕੀ ਬਾਈ ਦਾ ਮੋਬਾਈਲ ਨੰਬਰ ਵੀਡੀਓ ਦੇ ਉੱਪਰ ਚੱਲੀ ਜਾਂਦਾ ਸੱਜਣੋ। ਪਿੰਡ ਧੰਨ ਸਿੰਘ ਖਾਨਾ, ਜ਼ਿਲ੍ਹਾ ਬਠਿੰਡਾ, ਨਾਲ ਜਿਵੇਂ ਪਿੰਡ ਵੀਰੇ ਕੋਟ ਫੱਤਾ, ਚੱਕ ਰਾਮ ਸਿੰਘ ਵਾਲਾ, ਰਾਏਖਾਨਾ, ਇਹ ਨਾਲ ਨਾਲ ਪਿੰਡ ਰਹਿ ਗਏ। ਤੁੰਗ ਵਾਲੀ ਜਿਵੇਂ ਬੱਕਰੀਆਂ ਦੀ ਮੰਡੀ ਲੱਗਦੀ ਆ, ਇਹ ਜਮਾ ਨਾਲ ਪਿੰਡ ਆ ਵੀਰੇ ਪਿੰਡ ਦੇ। ਦੂਰ ਨੇੜੇ ਵਾਲਾ ਭਰਾ ਕੋਈ ਵੀ ਮਰਜ਼ੀ ਆ ਜਾਓ ਜਮਾ, ਤੇ ਵਧੀਆ ਤੁਹਾਨੂੰ ਵੱਛੀ ਦੇ ਕੇ ਹੀ ਤੋਰਨਗੇ ਭਰਾ। ਬਾਕੀ ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਸਾਰੇ ਭਰਾਵਾਂ ਨੂੰ।